ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਗਿਆਰਾਂ ਵੱਜ ਚੁੱਕੇ ਹੈ ਔਰ ਮੈਂ ਪਈ ਹਾਂ ਜੀ ਬਿਸਤਰੇ ਕੇ ਉੱਪਰ, ਕਿਉਂਕਿ ਮੇਰੀ ਹਾਲਤ ਇੰਨੀ ਖਰਾਬ ਥੀ ਨਾ ਰਾਤ ਕੀ, ਬਹੁਤ ਜ਼ਿਆਦਾ बीमार थी मैं ਔਰ ਸਵੇਰੇ ਵੀ ਬਹੁਤ ਜ਼ਿਆਦਾ ਹਾਲਤ ਖਰਾਬ ਥੀ। ਫਿਲਹਾਲ ਅੱਜ ਮੇਰਾ ਸਾਰਾ ਕੰਮ ਮੇਰਾ ਜੋ ਵੀ ਪੈਂਡਿੰਗ ਥਾ, ਅੱਜ ਬਬਜੋਤ ਘਰ ਤੀ, ਅੱਜ ਜੋਤ ਨੇ ਬਹੁਤ ਵਧੀਆ ਹੈਲਪ ਕਰਾਈ ਮੇਰੀ। ਔਰ ਫਿਲਹਾਲ ਮੈਂ ਪਈ ਤੀ ਸਵੇਰ ਦੀ, ਫਿਲਹਾਲ ਹੁਣ ਉੱਠੀ ਹਾਂ ਸਾਢੇ ਦਸ ਵਜੇ। ਔਰ ਉੱਠ ਕੇ ਫਿਰ ਨਹਾ ਧੋ ਕੇ ਹਨਾ, ਕਹਿੰਦੇ ਦਲੀਦਰ ਜਾ ਗੇਰੀ ਪਈਆਂ, ਚੱਲ ਨਹਾ ਲਾਂ ਉੱਠ ਕੇ, ਫਿਰ ਨਹਾਈ ਐ, ਨਹਾ ਕੇ ਫਿਰ ਵੀਡੀਓ ਸਟਾਰਟ ਕਰੀ ਹੈ ਮੈਂ। ਔਰ ਅੱਜ ਰੋਟੀ ਵੀ ਨਹੀਂ ਬਣਾਈ ਕਿਸੇ ਨੇ ਵੀ, ਅਸੀਂ ਚਾਹ ਦੇ ਨਾਲ ਬ੍ਰੈਡ ਹੀ ਖਾਏ ਆ ਸਾਰਿਆਂ ਨੇ। ਔਰ ਵਕੀਲ ਸਾਹਿਬ ਵੀ ਬ੍ਰੈਡ ਖਾ ਕੇ ਹੀ ਗਏ ਆ ਦੁੱਧ ਦੇ ਨਾਲ। ਔਰ ਫਿਲਹਾਲ ਹੁਣ ਦੇਖ ਰਹੇ ਹਾਂ ਵੀ ਦੁਪਹਿਰ ਨੂੰ ਕਿਆ ਬਣਾਈਏ। ਔਰ ਜਸਟ ਮੈਂ ਤਾਂ ਉੱਠੀ ਹਾਂ ਵੀ ਬੱਚਿਆਂ ਨੇ ਕੁਝ ਵੀ ਨਹੀਂ ਖਾਇਆ ਹਨਾ, ਬਣਾ ਕੇ ਦੇਣਾ ਆਪਾਂ ਨੇ। ਔਰ ਫਿਲਹਾਲ ਬੱਚੇ ਪਏ ਆ ਮੇਰੇ, ਨਹਾਏ ਆ। ਅੱਜ ਜੋਤ ਨੇ ਹੀ ਰੂਪ ਨੂੰ ਨਲਾਇਆ, ਰੂਪ ਨੇ ਸਿਰ ਨਹਾਣਾ ਤਾਂ ਜੋਤ ਨੇ, ਕਿਉਂਕਿ ਕੱਲ੍ਹ ਉਹਨਾਂ ਨੇ ਸਕੂਲ ਵੀ ਜਾਣਾ, ਅੱਜ ਸੰਡੇ ਹੈ ਹਨਾ। ਔਰ ਮੈਂ ਇੰਨੀ ਬਿਮਾਰ ਹੋਈ ਆ ਨਾ, ਸ਼ੁਕਰ ਅੱਜ ਸੰਡੇ ਤਾਂ ਬੱਚੇ ਘਰ ਤੇ ਹੈਲਪ ਹੋ ਗਈ, ਨਹੀਂ ਬਹੁਤ ਜ਼ਿਆਦਾ ਦਿੱਕਤ ਹੋ ਜਾਣੀ ਤੀ। ਔਰ ਜੋਤ ਨੂੰ ਜੋਤ ਸਾਢੇ ਕੁ ਗਿਆਰਾਂ ਵਜੇ ਬਣਦੇ ਆ ਕਿ ਗਿਆਰਾਂ ਕੁ ਵਜੇ? ਸਾਢੇ ਗਿਆਰਾਂ ਜਾਈ ਮੈਂ ਕਹਿ ਰਹੀ ਹਾਂ, ਫਿਰ ਨਹੀਂ ਮੁੜਨਾ ਪਏਗਾ, ਲੇਟ ਬਣਾਣਾ। ਤੇ ਜੋਤ ਕਹਿ ਰਹੀ ਹੈ ਲੱਗੀ ਆ ਭੁੱਖ। ਮੈਂ ਕਿਹਾ ਪੁੱਤ ਹੋਰ ਕਿਆ ਖਾਣਾ ਹੈ, ਮੈਂ ਚੌਲ ਬਣਾ ਦਿੰਨੀ ਆ ਨੂਣ ਵਾਲੇ। ਕਹਿੰਦੀ ਨਾ ਮੰਮੀ ਸਮੋਸੇ ਹੀ ਖਾ ਲਾਂਗੇ। ਤੇ ਇਸ ਕਰਕੇ ਮੈਂ ਚਾਹ ਬਣਾਉਂਗੀ ਹੁਣ, ਪੇਟ ਤਾਂ ਭਰਨਾ ਹੀ ਹੈ ਹਨਾ। ਤੇ ਮੈਂ ਹੁਣ ਚਾਹ ਬਣਾਉਂਗੀ, ਬੱਚੇ ਲਿਆਉਂਗੇ ਆਪਣੇ ਲਈ ਕੁਝ ਖਾਣ ਪੀਣ ਕੀ ਚੀਜ਼ ਫਿਰ। ਹਾਂਜੀ ਪੁੱਤ, ਆਪਨੇ ਕਿਆ ਖਾਣਾ? ਆਪਨੇ ਕਿਆ ਖਾਣਾ? ਤੇ ਚਲੋ ਜੀ ਥੋੜੀ ਦੇਰ ਤੱਕ ਮਿਲਦੇ ਹਾਂ ਆਪਾਂ, ਦੇਖਦੇ ਹਾਂ, ਚਾਹ ਬਣਾਉਂਗੀ ਹੁਣ ਮੈਂ। ਚਲੋ ਜੀ ਹੁਣ ਲੱਗੀ ਹਾਂ ਜੀ ਮੈਂ ਰੋਟੀ ਬਣਾਉਣ, ਕਿਉਂਕਿ ਬੱਚਿਆਂ ਨੂੰ ਲੱਗੀ ਆ ਭੁੱਖ। ਔਰ ਮੈਂ ਬਣਾਉਂਗੀ ਰੋਟੀ ਹੁਣ। ਤੁਹਾਨੂੰ ਪਤਾ ਹੀ ਹੈ ਸਵੇਰੇ ਰੋਟੀ ਕਿਸੇ ਨੇ ਨਹੀਂ ਖਾਈ, ਹੁਣ ਬਣਾ ਰਹੀ ਹਾਂ ਮੈਂ। और फिलहाल बबजोत के पापा लेके आएंगे आंदे हुए कुछ, और वकील साहब लेके आएंगे ਆਂਦੇ ਹੋਏ ਕੋਈ ਨਾ ਕੋਈ ਚੀਜ਼। ਕਹਿ ਰਹੇ ਮੈਂ ਆਂਦੇ ਵੇ ਲਿਆਉਂਗਾ, ਵੀ ਤੁਸੀਂ ਸਮੋਸੇ ਨਾ ਮੰਗਵਾਓ, ਵੀ ਖਰਾਬ ਕਰੋਗੇ, ਬਿਮਾਰ ਆ ਸਾਰੇ ਜਣੇ ਹਨਾ। ਇਸ ਕਰਕੇ ਨਾ ਇਹ ਉਹ ਲਿਆਏਂਗੇ ਜੋ ਫਰਾਈ ਚੀਜ਼ ਨਹੀਂ ਨਾ ਹੁੰਦੀ, ਤਲੀ ਵੀ ਨਹੀਂ ਹੁੰਦੀ, ਉਹ ਲੈ ਕੇ ਆਉਂਗੇ। ਔਰ ਫਿਲਹਾਲ ਥੋੜਾ ਜਿਹਾ ਆਟਾ ਪਿਆ ਤਾ, ਮੈਂ ਕਿਹਾ ਚਾਰ ਪੰਜ ਫੁਲਕੇ ਬਣਾ ਦਾਂ ਹਨਾ, ਜਿਹਨੇ ਫੁਲਕੇ ਖਾਣੇ ਹੋਏ ਫੁਲਕੇ ਖਾ ਲੂੰਗੇ। ਇਸ ਕਰਕੇ ਮੈਂ ਰੋਟੀ ਬਣਾ ਰਹੀ ਹਾਂ। ਔਰ ਸਵੇਰ ਕਾ ਕੁਛ ਨਹੀਂ ਖਾਇਆ ਕਿਸੇ ਨੇ ਵੀ, ਸਾਰੇ ਬਿਮਾਰ ਪਏ ਹੈ, ਮੈਂ ਵੀ ਪਈ ਹਾਂ ਬਿਮਾਰ, ਔਰ ਰੂਪ ਤਾਂ ਹੈਗੀ ਉਹ ਹੈਗੀ ਹੈ ਹਨਾ। ਔਰ ਵਕੀਲ ਸਾਹਿਬ ਨੂੰ ਵੀ ਗਰਮ ਸਰਦ ਹੋਇਆ ਵਾ ਹੈ। ਔਰ ਮੌਸਮ ਬਦਲ ਰਿਹਾ ਤੇ ਬਿਮਾਰੀਆਂ ਵੀ ਹਨਾ ਫੈਲ ਰਹੀਆਂ ਹੈ, ਸੇਫ ਰਹੋ ਘਰ ਦੇ ਅੰਦਰ। ਤੇ ਲੋ ਜੀ ਮੈਂ ਬਣਾ ਦਾ ਰੋਟੀਆਂ, ਇੰਨੇ ਇੰਨੇ ਵਕੀਲ ਸਾਹਿਬ ਆ ਰਹੇ ਹੈ। ਚਾਹ ਮੈਂ ਬਣਾਤੀ, ਚਾਹ ਮੈਂ ਹੁਣੀ ਬਣਾ ਕੇ ਰੱਖੀ ਹੈ।
तो लो जी, ਵਕੀਲ ਅ, ਵਕੀਲ ਸਾਹਿਬ ਆ ਗਏ ਤੇ ਔਰ ਇਹ ਲੈ ਕੇ ਆਏ ਆ ਜੀ ਬਰਗਰ। ਬਰਗਰ ਦੂਜੇ ਆ ਜੀ, ਤਲੇ ਹੋਏ ਨਹੀਂ ਹੈਗੇ, ਇਹ ਸਪੈਸ਼ਲ ਬਰਗਰ ਹੈ। ਔਰ ਇੱਧਰ ਲੈ ਕੇ ਆਏ ਤੇ ਚੀਜ਼ ਚਿੱਲੀ ਔਰ ਬੱਚੇ ਖਾ ਰਹੇ ਆ ਆਪਣੀ ਅ, ਕਿਆ ਕਹਿੰਦੇ ਆ, ਪਾਸਤਾ। ਤੇ ਫਿਲਹਾਲ ਮੈਂ ਰੋਟੀ ਵੀ ਬਣਾ ਲਈ ਤੀ ਆਪਣੀ, ਵੀ ਜਿਹਨੇ ਰੋਟੀ ਖਾਣੀ ਹੈ ਰੋਟੀ ਖਾ ਲਓ। ਤੇ ਦੁਪਹਿਰ ਦਾ ਲੰਚ ਆਪਣਾ ਰੈਡੀ ਹੈ, ਕਿਉਂਕਿ ਅੱਜ ਮੈਂ ਬਿਮਾਰ ਹੋਣ ਦੇ ਕਾਰਨ ਬੱਚਿਆਂ ਨੇ ਸਵੇਰ ਦਾ ਕੁਝ ਨਹੀਂ ਖਾਇਆ, ਤਾਂ ਅਸੀਂ ਸਾਰਾ ਬਾਹਰੋਂ ਹੀ ਮੰਗਾਇਆ, ਲੇਕਿਨ ਸਪੈਸ਼ਲ ਦੁਕਾਨ ਤੋਂ ਲੈ ਕੇ ਆਏ ਹਾਂ। तो लो जी फ्रेंड्स, ਖਾਣਾ ਖੂਣਾ ਆਪਾਂ ਨੇ ਖਾ ਲਿਆ, ਰੋਟੀ ਖਾ ਲਈ। ਅੱਜ ਮੇਰੀ ਤਬੀਅਤ ਵੀ ਠੀਕ ਨਹੀਂ ਥੀ, ਸਾਰਾ ਦਿਨ ਪਈ ਰਹੀ ਅੱਜ ਮੈਂ। ਔਰ ਫਿਲਹਾਲ ਮੈਂ ਜੋ ਨਿਊਜ਼ ਦੇਖ ਰਹੀ ਹਾਂ ਅ, ਰਾਜਵੀਰ ਜਵਾਂਡਾ ਕੀ, ਹਨਾ, ਜਵਾਂਡਾ, ਤੇ ਮੈਂ ਉਹਦੇ Song ਦੇਖੀ, ਸੁਣੇ ਬਹੁਤ ਹੈ, ਪਰ ਮੈਨੂੰ ਪਤਾ ਨਹੀਂ ਤਾਂ ਕਿ ਇਸ ਵੀਰ ਨੇ ਗਾਏ ਆ ਆਹ Song, ਹਨਾ। ਔਰ ਮੈਨੂੰ ਬਾਰ-ਬਾਰ ਮਨ ਆਏ ਕਰਦਾ ਵੀ ਨਾ ਵੀਰ ਜੀ ਕੀ ਸਿਹਤ ਠੀਕ ਹੋ ਜੇ, ਹਨਾ, ਜੋ ਕਿ ਮੋਹਾਲੀ ਦੇ ਹਸਪੀਟਲ ਦੇ ਵਿੱਚ ਐਡਮਿਟ ਹੈ ਔਰ ਜ਼ੇਰੇ ਇਲਾਜ ਹੈ ਔਰ ਵੈਂਟੀਲੇਟਰ ਤੇ ਹੈ ਵੀਰਾ। ਤੇ ਪਲੀਜ਼ ਸਾਰੇ ਜਣੇ ਪ੍ਰੇਅਰ ਕਰੋ ਉਹਨਾਂ ਦੇ ਵਾਸਤੇ, ਹਨਾ। ਚਲੋ ਦੇਖਦੇ ਹਾਂ ਆਪਾਂ ਥੋੜੀ ਜਿਹੀ ਉਹਨਾਂ ਦੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਫੇਮਸ ਹੋਈ ਤੀ, ਮਸ਼ਹੂਰ ਹੋਈ ਤੀ, ਤੂੰ ਹੀ ਪਹਿਲੀ, ਤੂੰ ਹੀ ਸੀ ਪਹਿਲੀ ਨੀ ਮਾਏ, ਮੇਰੀ ਸਹੇਲੀ ਨੀ ਮਾਏ, ਹਨਾ। ਅਹ ਕਿਆ- ਅਹ ਬਹੁਤ ਸੋਹਣਾ ਗਾਣਾ ਧੀਆਂ ਦਾ। ਤੇ ਮੈਂ ਵੀ ਸਰਚ ਮਾਰ ਮਾਰ ਕੇ ਅੱਜ ਪਹਿਲੀ ਵਾਰ ਦੇਖੀ ਆ ਵੀ ਸੱਚੀ ਨੂੰ ਇਹ ਗਾਣੇ ਇਸ ਵੀਰ ਦੇ। ਤੇ ਤੋ ਇਹ ਹੈ ਜੀ ਧੀਆਂ Song, ਜੋ ਤੁਸੀਂ ਬਹੁਤ ਜ਼ਿਆਦਾ ਦੇਖਿਆ ਹੋਣਾ, ਫੇਮਸ ਹੋਇਆ ਵਾ ਹੈ। ਰਾਜਵੀਰ ਜਵਾਂਡਾ ਵੀਰੇ ਦਾ Song ਹੈ ਇਹ। ਤੇ ਮੈਨੂੰ ਪਤਾ ਨਹੀਂ ਤਾਂ ਅੱਗੇ ਮੈਂ Song ਵਗੈਰਾ Song ਬਹੁਤ ਸੁਣੇ ਆ ਮੈਂ, ਇਹ ਵਾਲੇ ਜਿਹੜੇ ਹੈਗੇ ਆ ਸਰਚ ਮਾਰ ਕੇ ਦੇਖੇ ਆ ਮੈਂ, ਪਰ ਮੈਨੂੰ ਪਤਾ ਨਹੀਂ ਤਾਂ ਕਿ ਇਹ ਰਾਜਵੀਰ ਜਵਾਂਡਾ ਦੇ Song ਹੈ। ਤੇ ਬਹੁਤ ਵਧੀਆ Song ਹੈ ਜੀ, ਔਰ ਤੁਸੀਂ ਵੀ ਸਰਚ ਮਾਰ ਕੇ ਦੇਖਿਓ, ਵੀਰੇ ਲਈ ਅਰਦਾਸ ਕਰੋ। ਅੱਜ ਵਿਚਾਰਾ ਜ਼ਿੰਦਗੀ ਔਰ ਮੌਤ ਦੇ ਲਈ ਅ, ਜੰਗ ਲੜ ਰਿਹਾ ਹੈ ਹਸਪੀਟਲ ਮੋਹਾਲੀ ਦੇ ਵਿੱਚ। ਤੇ ਪਲੀਜ਼ ਪ੍ਰੇਅਰ ਕਰੋ ਸਾਰੇ ਜਣੇ, ਤੇ ਕਮੈਂਟਾਂ ਰਾਹੀਂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ, ਤਾਂ ਕਿ ਕਹਿੰਦੇ ਆ ਨਾ ਜਿਹੜੀ ਅ, ਅਸਰ ਨਾ ਦਵਾਈਆਂ ਦੇ ਵਿੱਚ ਨਹੀਂ ਹੁੰਦਾ, ਉਹ ਅਸਰ ਸਾਡੀਆਂ ਦੁਆਵਾਂ ਦੇ ਵਿੱਚ ਜ਼ਰੂਰ ਮਿਲ ਜਾਂਦਾ ਜੀ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ, ਤਾਂ ਕਿ ਰਾਜਵੀਰ ਜਵਾਂਡਾ ਵੀਰ ਜੀ ਦੀ ਸਿਹਤ ਛੇਤੀ ਤੋਂ ਛੇਤੀ ਠੀਕ ਹੋ ਜੇ ਤੇ ਸਾਨੂੰ ਵਧੀਆ ਵਧੀਆ ਗਾਣੇ, ਵਧੀਆ ਵਧੀਆ Song ਸੁਣਨ ਨੂੰ ਮਿਲਣ, ਹਨਾ। ਤੇ ਮੈਂ ਵੀ ਇੱਕਦਮ ਸ਼ੌਕ ਹੋ ਗਈ ਵੀਰੇ ਦੇ ਗਾਣੇ ਸੁਣ ਕੇ, ਸੱਚੀ ਮਨ ਜਿੱਤ ਲਿਆ ਵੀਰ ਨੇ ਮੇਰਾ। ਤੇ ਬਹੁਤ ਵਧੀਆ Song ਹੈ ਜੀ ਵੀਰੇ ਦੇ। ਔਰ ਵਾਕਈ ਅਹ, ਕਹਿੰਦੇ ਆ ਨਾ Song ਮੈਨੂੰ ਵਧੀਆ ਲੱਗੇ, ਮੈਨੂੰ ਸੁਣੇ ਜ਼ਰੂਰ ਹੈ, ਮੈਂ ਕਈ ਵਾਰ ਸੁਣੇ ਆ ਇਹ ਗਾਣੇ ਮੈਂ ਸਾਰੇ, ਪਰ ਮੈਨੂੰ ਅੱਜ ਤੱਕ ਨਹੀਂ ਪਤਾ ਤਾ ਕਿ ਇਹਦਾ ਸਿੰਗਰ ਇਹ ਹੈ, ਹਨਾ, ਰਾਜਵੀਰ ਜਵਾਂਡਾ ਦਾ, ਜਵਾਂਡਾ ਨੇ ਗਾਏ ਆ ਇਹ ਸਾਰੇ ਗੀਤ। ਪਰ ਮੈਂ ਮੁੜ ਮੁੜ ਕੇ ਸਕਿੱਪ ਕਰ ਕਰ ਸੁਣ ਰਹੀ ਤੀ। ਇਹ ਹੈ ਤੂੰ ਹੀ ਪਹਿਲੀ ਸੀ ਮਾਏ, ਮੇਰੀ ਸਹੇਲੀ ਨੀ ਮਾਏ, ਇਹ ਗਾਣਾ ਇਹ। ਤੇ ਅ, ਜ- ਲੜ ਪੈਂਦੀ ਸੀ ਇੱਕ ਹਰ ਵਾਰੀ ਅ, ਭੈਣੇ ਵੀਰੇ ਤੇਰੀ ਭੈਣ ਪਿਆਰੀ, ਉਹ ਗਾਣਾ ਤੁਸੀਂ ਸੁਣਿਆ ਨਾ ਧੀਆਂ ਦਾ? ਇਹ ਧੀਆਂ ਤੁਸੀਂ ਫੋਨ ਤੇ ਸਰਚ ਮਾਰ ਕੇ ਦੇਖੋ, YouTube ਤੇ ਨਿਕਲ ਆਊਗਾ ਨਾਲ ਦੀ ਨਾਲ। ਤੇ ਪਲੀਜ਼ ਇੱਕ ਵਾਰ ਫੇਰ ਰਿਕੁਐਸਟ ਹੈ ਜੀ, ਵੀਰੇ ਦੇ ਲਈ ਅਰਦਾਸਾਂ ਕਰੋ ਤੇ ਸਾਰੇ ਜਣੇ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਜ਼ਰੂਰ ਲਿਖੋ। ਅਰਦਾਸ ਕਰੋ ਗੁਰੂ ਘਰ ਜਾ ਕੇ ਕਿ ਵੀਰੇ ਦੀ ਸਿਹਤ ਛੇਤੀ ਤੋਂ ਛੇਤੀ ਠੀਕ ਹੋ ਜੇ। ਜਿਹੜਾ ਅੱਜ ਸਾਡੇ ਵਿੱਚ ਗਾਣੇ ਗਾਉਂਦਾ ਹੁੰਦਾ ਤਾਂ ਹਨਾ, ਅੱਜ ਉਹ ਜ਼ਿੰਦਗੀ ਔਰ ਔਰ ਮੌਤ ਦੇ ਮੂੰਹ ਵਿੱਚ ਪਿਆ ਆ ਵਿਚਾਰਾ, ਵੈਂਟੀਲੇਟਰ ਤੇ ਰੱਖਿਆ ਹੋਇਆ ਵੀਰਾ। ਤੇ ਪਲੀਜ਼ ਸਾਰੇ ਜਣੇ ਪ੍ਰੇਅਰ ਕਰੋ। ਦੋ ਜਗ੍ਹਾ ਤਾਂ ਉਹਦੀ ਰੀੜ੍ਹ ਦੀ ਹੱਡੀ ਦੇ ਕਰੈਕ ਹੋਈ ਹੈ ਤੇ ਬਾਕੀ ਬੈਕ ਸਾਈਡ ਉਹਦਾ ਮਣਕਾ ਹਿੱਲ ਗਿਆ ਜੀ। ਤੇ ਬਾਕੀ ਕਹਿੰਦੇ ਆ ਵੀ ਚਲੋ ਵਾਹਿਗੁਰੂ ਦੀ ਅਰਦਾਸ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਤੇ ਮਰਿਆ ਹੋਇਆ ਬੰਦਾ ਵੀ ਜਿਉਂਦਾ ਹੋ ਜਾਂਦਾ ਹਨਾ। ਵੀਰ ਤਾਂ ਫਿਰ ਵੀ ਜਿਉਂਦਾ, ਹਲੇ ਮੌਤ ਦੀ ਜੰਗ ਲੜ ਰਿਹਾ ਹੈ। ਤੇ ਵਾਹਿਗੁਰੂ ਜੀ ਸਾਡੀ ਅਰਦਾਸ ਜ਼ਰੂਰ ਸੁਣਨਗੇ। ਵਾਹਿਗੁਰੂ ਜੀ ਛੇਤੀ ਮੇਰੇ ਵੀਰ ਨੂੰ ਠੀਕ ਕਰ ਦਿਓ ਜੀ, ਰਾਜਵੀਰ ਜਵੰਡਾ ਵੀਰੇ ਨੂੰ, ਕਿਉਂਕਿ ਵੀਰੇ ਨੇ ਬਹੁਤ ਵਧੀਆ ਗਾਣੇ ਗਾਏ ਆ ਜੀ, ਪੰਜਾਬੀ ਇੰਡਸਟਰੀ ਨੂੰ ਬਹੁਤ ਵਧੀਆ ਗੀਤ ਦਏ ਆ ਵੀਰੇ ਨੇ। ਤੇ ਵਾਹਿਗੁਰੂ ਜੀ ਉਹਨਾਂ ਨੂੰ ਛੇਤੀ ਤੋਂ ਛੇਤੀ ਠੀਕ ਕਰ ਦੇਣ। ਤੇ ਵਿਚਾਰੇ ਇੱਕ ਰਾਈਡ ਦੇ ਉੱਪਰ ਗਏ ਤੇ ਬਾਈਕ ਦੇ ਉੱਪਰ B M W, ਜੋ ਕਿ ਆਪਾਂ ਅਕਸਰ ਦੇਖਦੇ ਹਾਂ ਵੀ ਚਲੋ ਮੁੰਡੇ ਕਈ ਵਾਰ ਆਪਣੇ ਸ਼ੌਂਕ ਲਈ ਲੈ ਲੈਂਦੇ ਆ, ਚਲੇ ਜਾਂਦੇ ਆ ਘੁੰਮਣ, ਲੇਕਿਨ ਅੱਗੇ ਅਚਾਨਕ ਸਾਂਢ ਆ ਗਿਆ, ਪਤਾ ਨਹੀਂ ਗਾਂ ਆਈ ਹੈ, ਤੇ ਉਹਦੇ ਨਾਲ ਟੱਕਰਾ ਟੱਕਰਾ ਮਤਲਬ ਟੱਕਰ ਹੋ ਗਈ ਆਹਮੋ ਸਾਹਮਣੇ ਬਾਈਕ ਦੀ ਹਨਾ। ਇਸ ਕਰਕੇ ਵੀਰੇ ਦੀ ਕਹਿੰਦੇ ਆ ਰੀੜ੍ਹ ਦੀ ਹੱਡੀ ਦੇ ਵਿੱਚ ਫ੍ਰੈਕਚਰ ਆਏ ਹੈ ਔਰ ਵੀਰੇ ਦੀ ਬੈਕ ਸਾਈਡ ਦੇ ਉੱਤੇ ਵੀ ਮਣਕਾ ਹਿੱਲਿਆ ਹੈ ਤੇ ਕੰਡੀਸ਼ਨ ਵੀ ਵੀਰੇ ਦੀ ਬਹੁਤ ਜ਼ਿਆਦਾ ਕ੍ਰਿਟੀਕਲ ਹੈ ਤੇ ਕਹਿੰਦੇ ਆ ਉਹਦੇ ਵਿੱਚ ਰੱਖਿਆ ਹੋਇਆ ਵੈਂਟੀਲੇਟਰ ਦੇ ਉੱਪਰ। ਤੇ ਸਾਰੇ ਕਲਾਕਾਰ, ਗਿੱਪੀ ਗਰੇਵਾਲ ਹੋ ਗਏ, ਹੋਰ ਗਾਇਕ ਹੋ ਗਏ ਤੇ ਮਨਕੀਰਤ ਔਲਖ ਜੀ ਹੋ ਗਏ, ਸਾਰੇ ਜਿਹੜੇ ਵੀ ਹੈਗੇ ਆ ਕਲਾਕਾਰ ਸਾਰੇ ਮਿਲ ਮਿਲ ਕੇ ਆ ਰਹੇ ਆ ਜੀ। ਪਲੀਜ਼ ਅਰਦਾਸਾਂ ਕਰੋ ਜੀ ਸਾਰੇ ਜਣੇ।
ਤਾਂ ਚਲੋ ਜੀ, ਆਪਾਂ ਕਰਦੇ ਹਾਂ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ। ਮੇਰੇ ਲਈ ਵੀ ਪ੍ਰੇ ਕਰੋ ਕਿਉਂਕਿ ਅੱਜ ਮੇਰਾ ਮਨ ਬਹੁਤ ਉਦਾਸ ਹੈ, ਬਹੁਤ ਜ਼ਿਆਦਾ, ਕਿਉਂਕਿ ਮੈਂ ਬਹੁਤ ਜ਼ਿਆਦਾ ਖੁਸ਼ ਥੀ ਚਾਰ ਪੰਜ ਦਿਨਾਂ ਤੱਕ ਹਨਾ, ਲੇਕਿਨ ਅਚਾਨਕ ਪਤਾ ਨਹੀਂ ਕਿਉਂ ਅੱਜ ਮੈਂ ਬਿਮਾਰ ਹੋ ਗਈ ਔਰ ਵੈਸੇ ਵੀ ਟੈਨਸ਼ਨ ਜੀ ਹੋ ਰਹੀ ਥੀ ਮੈਨੂੰ ਅਜੀਬ ਜੀ, ਔਰ ਅੱਜ ਮੈਂ ਬਹੁਤ ਜ਼ਿਆਦਾ ਵੀਕਨੈਸ ਫੀਲ ਕਰ ਰਹੀ ਹਾਂ ਆਪਣੇ ਆਪ ਮਾ। ਪਤਾ ਨਹੀਂ ਕਿਆ ਹੋਇਆ ਅਚਾਨਕ, ਪਤਾ ਨਹੀਂ ਮੌਸਮ ਚੇਂਜ ਹੋ ਰਿਹਾ, ਪਤਾ ਨਹੀਂ ਕਿਵੇਂ ਹੋਇਆ, ਲੇਕਿਨ ਵੈਸੇ ਵੀ ਮੇਰਾ ਮੂਡ ਆਫ ਥਾ ਅੱਜ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆਂ। ਜੇ ਤੁਸੀਂ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰ ਲਿਆ ਕਰੋ ਜੀ। ਮਿਲਦੇ ਆਂ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।